ਤੁਹਾਡਾ ਸਵਾਗਤ ਹੈ ਜੀ ਮੇਰੇ ਇੱਕ ਹੋਰ ਫਰੈਸ਼ LOVEPREET SIDHU vlogger channel ਦੇ ਵਿੱਚ। ਦੇਖ ਸਕਦੇ ਹੋ ਕਿੰਨੀ ਪਸੀਨਾ ਆ ਰਿਹਾ ਮੈਨੂੰ, ਕਿਉਂਕਿ ਅੱਜ ਆਪਾਂ ਮਿਰਚਾਂ ਤੋੜਦੇ ਪਏ ਹਾਂ ਸ਼ਿਮਲਾ। ਮੈਂ ਇਕੱਲਾ ਹੀ ਲੱਗਾ ਹੋਇਆ, ਵੇਖ ਸਕਦੇ ਹੋ, ਦੇਖ ਸਕਦੇ ਹੋ ਮਿਰਚਾਂ। ਦੇਖਦੇ ਹਾਂ ਆਪਾਂ ਇਕੱਲੇ ਅੱਜ ਕਿੰਨੇ ਲਿਫਾਫੇ ਭਰ ਦਿੰਨੇ ਆ। ਤੁਸੀਂ ਬਣੇ ਰਹੋ ਮੇਰੇ ਬਲੌਗ ਨਾਲ। ਮੈਂ ਤੋੜ ਕੇ ਇੱਕ ਲਿਫਾਫਾ ਭਰ ਕੇ ਫਿਰ ਤੁਹਾਨੂੰ ਵਿਖਾਵਾਂਗਾ, ਫਿਰ ਤੁਹਾਨੂੰ ਅੱਗੇ ਦੀ ਗੱਲਬਾਤ ਕਰਾਂਗੇ ਆਪਾਂ। ਦੁਪਹਿਰ ਦੇ ਬਾਰਾਂ ਵੱਜ ਗਏ, ਵੇਖ ਸਕਦੇ ਆਪਾਂ ਅਜੇ ਵੀ ਮਿਰਚਾਂ ਹੀ ਤੋੜਦੇ ਪਏ। ਦਸ ਲਿਫਾਫੇ ਭਰਤੇ ਆਪਾਂ ਸ਼ਿਮਲਾ ਮਿਰਚ ਦੇ, ਦਸ ਦਸ ਕਿਲੋ ਦੇ ਦਸ ਲਿਫਾਫੇ ਭਰਤੇ ਆਪਾਂ। ਤੇ ਨਾਲ ਆਪਣਾ ਭਰਾ ਵੀ ਆ ਗਿਆ ਤੇ ਮੈਂ ਵੀ ਆਪ। ਦੇਖ ਸਕਦੇ ਕਿੰਨੀ ਸੋਹਣੀ ਮਿਰਚ ਤੜੇ ਤੋੜੀ ਜਾਈ ਜਾਂਦੇ ਹਾਂ। ਮਿਹਨਤਾਂ ਕਰਦੇ ਹਾਂ ਤੇ ਇੱਕ ਲਾਈਕ ਸਬਸਕ੍ਰਾਈਬ ਕਰ ਦਿਆ ਕਰੋ। ਉੱਥੇ ਪਏ ਆਪਣੇ ਲਿਫਾਫੇ, ਉੱਥੇ ਜਾ ਕੇ ਵਿਖਾਵਾਂਗੇ ਤੁਹਾਨੂੰ। ਤੇ ਇੱਥੇ ਇੱਕ ਛੱਤਾ ਵੀ ਹੈਗਾ ਗਾਇਸ ਡੂਮਣੀ ਮੱਖੀ ਦਾ, ਤੁਹਾਨੂੰ ਵਿਖਾਉਣਾ ਤੁਹਾਨੂੰ। ਹਿਲਦੀਆਂ ਦਿਖਦੀਆਂ ਨਹੀਂ ਤੁਹਾਨੂੰ। ਜੇ ਲੜ ਗਈਆਂ ਗਾਇਸ, ਆਪਾਂ ਮਿਰਚਾਂ ਤੋੜ ਲਈਏ, ਫਿਰ ਜਾ ਕੇ ਮਿਲਦੇ ਹਾਂ। ਆਉਣੀ ਬਾਲਟੀ ਭਰ ਗਈ ਤੇ ਮੇਰੀ ਭਰ ਗਈ, ਤੇ ਉੱਥੇ ਲਿਫਾਫੇ ਪਏ, ਮੈਂ ਤੁਹਾਨੂੰ ਵਿਖਾਈ ਦਿੰਦਾ। ਦੇਖ ਸਕਦੇ ਇੱਕ ਆਹ ਭਰਿਆ, ਇੱਕ ਉਹ ਭਰਿਆ, ਆਹ ਸਾਰੀ ਪਾਟੀ ਤੋੜਤੀ ਆਪਾਂ। ਹਾਂ, ਆਹ ਰਹਿ ਗਈ, ਕੱਲ੍ਹ ਨੂੰ ਆਪਾਂ ਵੈਲੀ ਵਾਲੇ ਵਲੋਗ ਆਇਆ ਕਰਨਗੇ। ਸਕਦੇ ਹੋ ਗਾਇਸ ਹਾਲਤ ਦੇਖੋ, ਇੱਕ ਵੱਜ ਗਏ ਦੁਪਹਿਰ ਦੇ, ਅਜੇ ਵੀ ਆਪਾਂ ਲਿਫਾਫੇ ਸੁੱਟਦੇ, ਤੇਰਾਂ ਲਿਫਾਫੇ ਟੁੱਟ ਗਏ ਆਪਣੇ। ਹੁਣ ਕੱਲ੍ਹ ਨੂੰ ਆਪਣਾ ਵਲੋਗ ਆਇਆ ਕਰੂਗਾ ਪੈਲੀ ਵਾਹੁਣ ਦਾ, ਵੇਖੀ ਜਾਇਓ। ਦੇਖ ਸਕਦੇ ਬਹੁਤ ਥੱਕੇ ਪਏ ਆ। ਦੇਖ ਸਕਦੇ ਗਾਇਸ, ਨੌ ਲਿਫਾਫੇ ਆ ਪਏ ਤੇ ਚਾਰ ਉਧਰ ਪਏ, ਤੇਰਾਂ ਲਿਫਾਫੇ ਤੋੜਤੇ ਆਪਾਂ ਤੇ ਥੱਕੇ ਬਹੁਤ ਪਏ ਆ। ਸ਼ਾਮ ਨੂੰ ਦੇਖਾਂਗੇ ਕੀ ਰੇਟ ਲੱਗਦੀ ਆਪਣੀ ਮਿਰਚ। ਚੱਕਰ ਜਿਹੀ ਆ ਰਹੀ ਹੈ ਮੈਨੂੰ, ਘਰੇ ਜਾ ਕੇ ਬਹਿੰਦੇ ਹੁਣ। ਆਪਣਾ ਵਲੋਗ ਅੱਜ ਇੱਥੋਂ ਤੱਕ ਹੀ ਸੀ। ਜੇ ਵਧੀਆ ਲੱਗਾ ਤਾਂ ਲਾਈਕ ਸਬਸਕ੍ਰਾਈਬ, ਤੁਹਾਡਾ ਧੰਨਵਾਦ ਜੀ। ਉਹ ਆਪਾਂ ਮਿਰਚਾਂ ਛੱਡ ਕੇ ਆਏ ਸੀ, ਆਪਾਂ ਵਲੋਗ ਨਹੀਂ ਬਣਾਇਆ। ਤੇ ਦੇਖ ਤੁਹਾਨੂੰ ਮੈਂ ਵਿਖਾਉਣਾ ਕਿ ਉਹ ਵੇਖ ਚਿੱਟੀ ਚਿੱਟੀ ਮੋਟਰਸਾਈਕਲ ਖੜੀ, ਸਕੂਟਰੀ ਜੀ, ਉੱਥੇ ਆਪਾਂ ਛੱਡ ਕੇ ਆਏ ਸੀ ਮਿਰਚਾਂ। ਤੇ ਉਦੋਂ ਭਾਰ ਜ਼ਿਆਦਾ ਸੀ ਤੇ ਮੈਂ ਵਲੋਗ ਨਹੀਂ ਬਣਾਇਆ, ਤੇ ਹੱਥ ਮੈਂ ਫੜੀ ਸੀ, ਮਿਰਚਾਂ ਫੜੀਆਂ ਸੀ, ਵਲੋਗ ਨਹੀਂ ਬਣਾਇਆ। ਤੇ ਅੱਜ ਵਲੋਗ ਵਿੱਚ ਇੰਨਾ ਹੀ ਸੀ। ਜੇ ਵਧੀਆ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਮਿਹਨਤਾਂ ਕਰਦੇ, ਲਾਈਕ ਸਬਸਕ੍ਰਾਈਬ ਕਰ ਦਿਓ। ਤੁਹਾਡਾ ਧੰਨਵਾਦ।